ਅਜ ਪਿੰਡ ਐਮਦipur ਵਿਖੇ ਡੇਰਾ ਬਾਬਾ ਕਸੌੜੀ ਸਮਾਦ ਤੇ ਖੇਡ ਸਭਲ ਯਾਤਰਾ ਤੁਹਾਡੇ ਸਕੂਲ ਵੱਲੋਂ ਕੱਢੀ ਗਈ ਹੈ ਤੇ ਤੁਸੀਂ ਇੱਕ ਬੱਚੀ ਨੈਸ਼ਨਲ ਖੇਡ ਕੇ ਐਸ ਪਿੰਡ ਐਮਦipur ਦੀ ਤੁਸੀਂ ਦਾ ਸਨਮਾਨ ਕੀਤਾ ਤੇ ਕਾਫੀ ਵੱਡਾ ਇਕੱਠ ਹੋਇਆ ਸੀ ਤੇ ਇੱਥੇ ਅਫਸਰ ਸਾਹਿਬਾਨ ਆਏ ਤੇ ਹੋਰ ਕਮੇਟੀਆਂ ਵਗੈਰਾ ਪੰਚਾਇਤ ਤੇ ਤੁਹਾਡੇ ਦੇ ਬਾਰੇ ਸਾਰਾ ਤੁਸੀਂ ਪਹੁੰਚੋ ਸਕੂਲ ਵੱਲੋਂ ਕੀ ਕਹਿਣਾ ਚਾਹੁੰਦੇ ਹੋ ਬੱਚਿਆਂ ਦੇ ਮਾਪਿਆਂ ਨੂੰ ਦੇਖੋ ਇਹਦੇ ਪਿੱਛੇ ਮੂਲ ਸਾਡਾ ਮਕਸਦ ਇਹ ਹੈ ਕਿ ਮਾਪਿਆਂ ਨੂੰ ਇਹ ਗੱਲ ਦੱਸਣਾ ਕਿ ਜੇ ਸਕੂਲ ਨਾਲ ਮਿਲ ਕੇ ਮਾਪੇ ਸਾਥ ਦੇਣ ਬੱਚਾ ਦਾ ਉਹਨਾਂ ਦੀ ਕਾਬਲੀਅਤ ਨੂੰ ਆਪਾਂ ਪਹਿਚਾਣੀਏ ਉਹਨਾਂ ਨੂੰ ਸਾਰੇ ਆਪਣੇ ਸਕੂਲ ਤੇ ਜਿਹੜੇ ਪਰਿਵਾਰ ਹੈ ਇਹ ਇੱਕ ਚੰਗਾ ਮਾਹੌਲ ਦੇਣ ਤਾਂ ਬੱਚੇ ਬਹੁਤ ਵੱਡੀਆਂ ਪ੍ਰਾਪਤੀਆਂ ਕਰ ਸਕਦੇ ਹਨ ਕਿਉਂਕਿ ਸਾਡੇ ਦੇਖਦੀ ਹੈ ਇਹ ਹੀ ਟਰੈਜਡੀ ਹੈ ਸਾਡੀ ਸਕੂਲ ਐਜੂਕੇਸ਼ਨ ਦੀ ਪੰਜਾਬ ਦੇ ਵਿੱਚ ਇਹ ਹੀ ਇੱਕ ਟਰੈਜਡੀ ਆ ਤੇ ਬੱਚਾ ਨੂੰ ਸਮੇਂ ਤੇ ਪਹਿਚਾਣੇ ਨਹੀਂ ਜਾਂਦਾ ਜੇ ਉਹਨਾਂ ਨੂੰ ਆਪਾਂ ਟਾਈਮ ਦੇ ਉੱਤੇ ਪਹਿਚਾਣਾਂਗੇ ਉਹਨਾਂ ਨੂੰ ਮਾਹੌਲ ਦੇਵਾਂਗੇ ਤਾਂ ਕੋਈ ਕਾਰਨ ਨਹੀਂ ਕਿ ਸਾਡੇ ਬੱਚੇ ਜਿਵੇਂ ਅੱਜ ਵਰਡ ਦੇ ਵਿੱਚ ਸਾਡੀ ਭਾਰਤੀ ਸਥਿਤੀ ਹੈ ਅੰਤਰਰਾਸ਼ਟਰੀ ਗੇਮਾਂ ਦੇ ਵਿੱਚ ਤਾਂ 140 ਕਰੋੜ ਦਾ ਸਾਡਾ ਦੇਸ਼ ਹੈ ਤੇ ਸਾਡੀਆਂ ਪ੍ਰਾਪਤੀਆਂ ਦੇਖੋ ਤੁਸੀਂ ਕਿਸੀਂ ਕਿੱਥੇ ਸਟੈਂਡ ਕਰਦੇ ਆ ਉਹਦੀ ਇਹ ਜਿਹੜੀ ਮੂਲ ਜਿਹੜੀ ਬੁਨਿਆਦ ਬੇਸਿਕ ਜਿਹੜਾ ਇਹਦਾ ਅਸੀਂ ਪੌਂਟ ਸਮਝਦੇ ਆ ਉਹ ਇਹੀ ਹੈ ਕਿ ਸਕੂਲੀ ਪੱਧਰ ਤੇ ਸ਼ੁਰੂ ਚ ਬੱਚਿਆਂ ਨੂੰ ਪਹਿਚਾਣਿਆ ਹੀ ਨਹੀਂ ਜਾਂਦਾ ਇਸ ਕਰਕੇ ਉਹ ਪੇੜ ਚ ਗਵਾਹ ਜਾਂਦੇ ਬਹੁਤ ਕੈਲੀਵਾਰ ਸਾਡੇ ਬੱਚਾ ਚ ਬਹੁਤ ਆ ਇਸ ਕਰਕੇ ਅਸੀਂ ਇਹ ਇਹ ਮੈਸੇਜ ਪੂਰੇ ਪਿੰਡਾਂ ਵਿੱਚ ਲੈ ਕੇ ਜਾਣਾ ਚਾਹੁੰਦੇ ਸੀ ਤਾਂ ਕਿ ਮਾਪਿਆਂ ਨੂੰ ਉਹਨਾਂ ਦੇ ਬੱਚੇ ਜਿੱਥੇ ਮਰਜ਼ੀ ਪੜਦੇ ਨੇ ਕਿਹੜੇ ਜਿਹੜੇ ਮਰਜ਼ੀ ਸਕੂਲ ਚ ਪੜਦੇ ਆ ਤਾਂ ਕਿ ਉਹ ਇਸ ਤੋਂ ਸਿੱਖਿਆ ਲੈ ਕੇ ਤਾਂ ਸਬੰਧਤ ਸਕੂਲਾਂ ਨੂੰ ਵੀ ਪ੍ਰੇਰਿਤ ਕਰਨ ਜਾਂ ਸਕੂਲ ਵੀ ਪ੍ਰੇਰਿਤ ਹੋਣ ਕਿ ਇਸ ਤਰ੍ਹਾਂ ਉਹਦੀਆਂ ਪ੍ਰਾਪਤੀਆਂ ਜੇਕਰ ਛੋਟਾ ਜਿਹਾ ਸਕੂਲ ਪਿਛਲੇ 2 ਸਾਲਾਂ ਦੇ ਵਿੱਚ 200 ਤੋਂ ਵੱਧ ਬੱਚਿਆਂ ਨੂੰ ਸਟੇਟ ਦੇ ਨੈਸ਼ਨਲ ਕਢਾ ਸਕਦਾ ਤਾਂ ਫਿਰ ਬਾਕੀ ਸਕੂਲ ਕਿਉਂ ਨਹੀਂ ਇਹ ਮੇਨ ਮਕਸਦ ਸੀਗਾ ਅੱਜ ਤੁਹਾਡਾ ਸਨਮਾਨ ਕੀਤਾ ਗਿਆ ਪਿੰਡ ਐਮਦਮਦਪੁਰ ਵਿਖੇ ਸਕੂਲ ਰੇਂਸਾ ਸਕੂਲ ਵੱਲੋਂ ਆ ਕੇ ਪਿੰਡ ਵੇਖੇ ਤੇ ਕਿਹੜੀ ਕਲਾਸ ਨੂੰ ਤੁਸੀਂ ਤੇ ਕਿਹੜੀ ਗੇਮ ਹੈ ਤੇ ਕੀ ਤੁਸੀਂ ਕਰਨਾ ਚਾਹੁੰਦੇ ਹੋ ਅੱਗੇ ਮੇਰੀ ਗੇਮ ਹੈਂਡਬਾਲ ਹੈ ਤੇ ਮੇਰੀ ਕਲਾਸ 9th ਹੈ ਮੈਂ ਰੇਂਸਾ ਸਕੂਲ ਦੇ ਵਿੱਚ ਪੜ੍ਹਦੀ ਜਿਹੜਾ ਕਿ ਮਾਲਸਾ ਹੈ ਤੇ ਮੇਰਾ ਪਿੰਡ ਐਮਦਮਦਪੁਰ ਹੈ ਮੈਂ ਬਹੁਤ ਅੱਗੇ ਤੱਕ ਜਿੱਥੇ ਤੱਕ ਮੇਰੀ ਗੇਮ ਜਾਊਗੀ ਮੈਂ ਉੱਥੇ ਤੱਕ ਲੈ ਕੇ ਜਾਊਂਗੀ ਕਿਉਂਕਿ ਮੇਰੇ ਘਰ ਦੇ ਮੇਰੇ ਸਕੂਲ ਵਾਲੇ ਤੇ ਮੇਰੇ ਪਿੰਡ ਵਾਲੇ ਸਾਰੇ ਸਾਥ ਦੇ ਰਹੇ ਨੇ ਤੇ ਮੈਂ ਬਹੁਤ ਵਧੀਆ ਮੈਨੂੰ ਲੱਗਿਆ ਵੀ ਸਾਰੇ ਆਏ ਤੇ ਮੈਂ ਜਿੱਥੇ ਤੱਕ ਮੇਰੀ ਗੇ ਬੇਟਾ ਜਿਹੜੇ ਗੇਮ ਐ ਤੁਸੀਂ ਕਿੰਨਾ ਚਿਰ ਹੋ ਗਿਆ ਕਰਦਾ ਹੋ ਤੁਹਾਡੀ ਮਨਪਸੰਦ ਗੇਮ ਹੈ ਕਿਹੜੇ ਹੈਂਡਵਾਲ ਹਾਂਜੀ ਇਹ ਮੇਰੀ ਮਨਪਸੰਦ ਹੈ ਮੈਂ ਮੈਂ ਪਿਛਲੇ ਸਾਲ ਨੇ ਗੇਮ ਮਤਲਬ ਸਟਾਰਟ ਕੀਤੀ ਤੇ ਬੇਟਾ ਤੁਸੀਂ ਕਿੱਥੇ ਕਰ ਖੇਡ ਕੇ ਆਓ ਕਿਹੜੇ ਕਿੱਥੇ ਤੱਕ ਕਰੋ ਮੈਂ ਨੈਸ਼ਨਲ ਤਾਂ ਨੈਸ਼ਨਲ ਇੱਕ ਵਾਰ ਕੀਆ ਸਟੇਟ ਮੈਂ ਐਸ ਐਸ ਤੇ ਹੁਣ ਬੇਟਾ ਤੁਹਾਡੀ ਕਿਹਦੇ ਖੇਡਾ ਨਾਲ ਨਾਲ ਹੋਰ ਕੀ ਪੜ੍ਹਾਈ ਕਿੱਥੇ ਕਰਨਾ ਕੀ ਬਣਨਾ ਚਾਹੁੰਦੇ ਹੋ ਅਫਸਰ ਪੜ੍ਹਾਈ ਤਾਂ ਮੈਂ ਐਲ ਐਲ ਬੀ ਕਰ ਰਹੀ ਹਾਂ ਐਲ ਐਲ ਬੀ ਤਾਂ ਨਹੀਂ ਤੇ ਮੇਰਾ ਗੇਮ ਦੇ ਵਿੱਚ ਜ਼ਿਆਦਾ ਮੈਨੂੰ ਲੱਗ ਰਿਹਾ ਵੀ ਗੇਮ ਦੇ ਵਿੱਚ ਹੀ ਮੇਰਾ ਸਾਰਾ ਜੀ ਵਕੀਲ ਬਣਨਾ ਚਾਹੁੰਦਾ ਮਿਖੇ ਰਿਸਰਚ ਸਕੂਲ ਬੁਲਾ ਕੇ ਤੁਹਾਡੀ ਬੱਚੀ ਰਲੀਨ ਦਾ ਵਿਸ਼ਵਾਸ ਕੀਤਾ ਗਿਆ ਜੀ ਤੁਸੀਂ ਕੀ ਕਹਿਣਾ ਚਾਹੋਗੇ ਮੈਂ ਬੱਚਿਆਂ ਦੇ ਮਾਪਿਆਂ ਨੂੰ ਮੈਂ ਬੱਚਿਆਂ ਦੇ ਮਾਪਿਆਂ ਨੂੰ ਇਹ ਕਹਿਣਾ ਚਾਹੁੰਦੀ ਆਂ ਵੀ ਤੁਸੀਂ ਹਨਾ ਆਪਣੇ ਬੱਚੇ ਦਾ ਤੁਸੀਂ ਪੂਰਾ ਸਾਥ ਦਿਓ ਸਿਰਫ ਆਪਾਂ ਇਹ ਨਹੀਂ ਕਹਿੰਦੇ ਨੇ ਪੜ੍ਹਾਈ ਸਿਰਫ ਚਲੋ ਪੜ੍ਹਾਈ ਦੀ ਜ਼ਰੂਰੀ ਹੈ ਹਨਾ ਜਿੱਥੇ ਬੱਚੇ ਦਾ ਇੰਟਰਸਟ ਹੈ ਆਪੇ ਇਹ ਚਾਣੇਗੇ ਕਿ ਬੱਚੇ ਦਾ ਆਪਾਂ ਪੂਰਾ ਸਾਥ ਦਈਏ ਚਲੋ ਇਹ ਰਸਤੇ ਆਏ ਚਾਹੇ ਸਤੇ ਜੇ ਕੋਈ ਵੀ ਮਿਊਜ਼ਿਕ ਹੈ ਜਾਂ ਆਰਟ ਹੈ ਕੁਝ ਵੀ ਹੈ ਜੇ ਬੱਚੇ ਦਾ ਇੰਟਰਸਟ ਆ ਆਪਾਂ ਇਹ ਚਾਹੁੰਦੇ ਆ ਵੀ ਬੱਚੇ ਦਾ ਅੱਗੇ ਵਧਦਾ ਹੋਵੇ ਮੈਂ ਹਰ ਇੱਕ ਦੇ ਪੇਰੈਂਟਸ ਨੂੰ ਇਹ ਕਹਿਣੀ ਆ ਵੀ ਆਪਦੇ ਬੱਚੇ ਦਾ ਬਹੁਤ ਜ਼ਿਆਦਾ ਸਟੱਡੀ ਪਰ ਇਹ ਬੱਚੇ ਦਾ ਸਕੂਲ ਵਾਲਿਆਂ ਨੇ ਵੀ ਬਹੁਤ ਸਾਥ ਦਿੱਤਾ ਹੈ ਜਿਵੇਂ ਅਸੀਂ ਵੀ ਬਹੁਤ ਸਾਥ ਦਿੱਤਾ ਤੁਹਾਡੀ ਮਨਪਸੰਦ ਖੇਡ ਹੈ ਬੱਚੀ ਖੇਡ ਖੇਡ ਰਹੀ ਹੈ ਹੈਂਡਬਾਲ ਸਾਡੀ ਵੀ ਬਹੁਤ ਮਨਪਸੰਦ ਗੇਮ ਹੈਗੀ ਇਹ ਹੈਂਡਬਾਲ ਮੈਂ ਆਪਦੇ ਬੱਚੇ ਨੂੰ ਦੇਖਿਆ ਮੇਰਾ 6th ਕਲਾਸ ਚ ਹੈਗਾ ਉਹ 6th ਕਲਾਸ ਚ ਹੋ ਜਾਣਾ ਉਹਨੇ ਤੇ ਮੈਂ ਉਹਨੂੰ ਵੀ ਇਹੀ ਹੈਂਡਬਾਲ ਦਿਵਾਉਣਾ ਚਾਹੁੰਦੀ ਆ ਸਕੂਲ ਚੋਂ ਪੜਤਾਂਗਾ ਤੁਹਾਡੀ ਮਤਲਬ ਇਹ ਕਿ ਬੱਚਿਆਂ ਨੂੰ ਸਾਰੇ ਪਰਿਵਾਰ ਦੇ ਹੋਰ ਬੱਚਿਆਂ ਨੂੰ ਖੇਡਾਂ ਨਾਲ ਜੋੜੋਗੇ ਹਾਂਜੀ ਅਸੀਂ ਜ਼ਰੂਰ ਜੋੜਾਂਗੇ ਜਿੰਨੀ ਸਾਡੇ ਪਿੰਡ ਦਾ ਹੈਗੇ ਨੇ ਬੱਚੇ ਅਸੀਂ ਹੋਰ ਦੇ ਪਿੰਡਿਆਂ ਨੂੰ ਵੀ ਕਹਾਂਗੇ ਵੀ ਰੈਂਸਾ ਸਕੂਲ ਤੁਸੀਂ ਆਪ ਦੇ ਬੱਚਿਆਂ ਨੂੰ ਚਲੋ ਜਿੱਥੇ ਤੁਸੀਂ ਪੜ੍ਹਨਾ ਚਾਹੁੰਦੇ ਹੋ ਪੜਾਓ ਪਰ ਨਾਲ ਖੇਡ ਕਣੀ ਤੁਸੀਂ ਬਹੁਤ ਧਿਆਨ ਦਿਓ ਜਿੱਦ ਤਰ ਬੱਚੇ ਦਾ ਇੰਟਰਸਟ ਆ ਜਿਹੜੇ